ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ 'ਚ ਬੇਨਤੀ ਆ ਕਿ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਪੂਰਾ ਧਿਆਨ ਦੇ ਨਾਲ ਜ਼ਰੂਰ ਸੁਣਿਓ, ਕਿਉਂਕਿ ਅੱਜ ਦੀ ਵੀਡੀਓ ਦੀ ਇਹ ਜਾਣਕਾਰੀ ਆਪ ਜੀ ਦੇ ਬਹੁਤ ਕੰਮ ਆਵੇਗੀ। ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਚੰਗਾ ਸਮਾਂ ਆਉਣ ਤੋਂ ਪਹਿਲਾਂ ਉਹਨੂੰ ਮਿਲਦੇ ਨੇ ਆ ਕੁਝ ਸੰਕੇਤ। ਕਿਹਾ ਜਾਂਦਾ ਕਿ ਜਦੋਂ ਵਾਹਿਗੁਰੂ ਜੀ ਕਿਸੇ ਇਨਸਾਨ ਤੇ ਕਿਰਪਾ ਕਰਦੇ ਆ, ਉਹਦੀ ਕਿਸਮਤ ਬਦਲਦੇ ਆ, ਸਭ ਤੋਂ ਪਹਿਲਾਂ ਉਹਨੂੰ ਕੁਝ ਸੰਕੇਤ ਦਿੰਦੇ ਆ, ਕੁਝ ਨਿਸ਼ਾਨੀਆਂ ਦਿੰਦੇ ਆ। ਉਹਨਾਂ ਬਾਰੇ ਹੀ ਅੱਜ ਆਪਾਂ ਗੱਲ ਕਰਨੀ ਆ। ਸੋ ਇਸ ਕਰਕੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਪੂਰਾ ਧਿਆਨ ਦੇ ਨਾਲ ਜ਼ਰੂਰ ਸੁਣਿਓ, ਕਿਉਂਕਿ ਸੰਗਤ ਜੀ, ਜਦੋਂ ਆਪਾਂ ਅੱਧੀ ਅਧੂਰੀ ਗੱਲ ਸੁਣਦੇ ਆ ਤਾਂ ਗੱਲ ਦੀ ਪੂਰੀ ਸਮਝ ਨਹੀਂ ਪੈਂਦੀ ਕਿ ਕੀ ਸਮਝਾਉਣ ਦੀ ਕੋਸ਼ਿਸ਼ ਕੀਤੀ ਆ। ਇਸ ਕਰਕੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਬਿਨਾਂ ਸਕਿਪ ਕੀਤਿਆਂ ਜ਼ਰੂਰ ਸੁਣਿਓ। ਜੇ ਵੀਡੀਓ ਚੰਗੀ ਲੱਗੀ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ, ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ, ਅਤੇ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖ ਦਿਆ ਕਰੋ। ਤਾਂ ਉਹ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲੀ ਗੱਲ ਇਹ ਸਮਝੀਏ ਵੀ ਸਮਾਂ ਕਦੇ ਵੀ ਚੰਗਾ ਜਾਂ ਮਾੜਾ ਨਹੀਂ ਹੁੰਦਾ, ਬਸ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਹਾਲਾਤ, ਸਥਿਤੀਆਂ ਚੰਗੀਆਂ ਮਾੜੀਆਂ ਹੋ ਸਕਦੀਆਂ ਨੇ। ਇਨਸਾਨ ਦੀ ਜ਼ਿੰਦਗੀ ਦੇ ਵਿੱਚ ਕੁਝ ਘਟਨਾਵਾਂ ਚੰਗੀਆਂ ਮਾੜੀਆਂ ਹੋ ਸਕਦੀਆਂ ਨੇ, ਜਿਹਦੇ ਆਧਾਰ ਤੇ ਇਨਸਾਨ ਸਮੇਂ ਨੂੰ ਨਾਮ ਦੇ ਦਿੰਦਾ ਏ। ਜੇ ਸਭ ਕੁਝ ਇਨਸਾਨ ਦੀ ਮਰਜ਼ੀ ਦੇ ਮੁਤਾਬਕ ਹੋਵੇ ਤਾਂ ਕਿਹਾ ਜਾਂਦਾ ਵੀ ਇਹਦੇ ਤੇ ਤਾਂ ਬਹੁਤ ਚੰਗਾ ਸਮਾਂ ਚੱਲ ਰਿਹਾ, ਇਹਦੀ ਕਿਸਮਤ ਸਾਥ ਦੇ ਰਹੀ ਆ, ਵਾਹਿਗੁਰੂ ਇਹਦੇ ਤੇ ਖੁਸ਼ ਆ। ਪਰ ਜੇਕਰ ਕਿਸੇ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਉਹਦੀ ਮਰਜ਼ੀ ਦੇ ਉਲਟ ਹੋਣਾ ਸ਼ੁਰੂ ਹੋ ਜਾਵੇ, ਜੋ ਉਹ ਚਾਹੁੰਦਾ ਏ ਉਹ ਉਹਨੂੰ ਨਾ ਮਿਲੇ, ਤਾਂ ਕਈ ਵਾਰ ਬੰਦਾ ਨਿਰਾਸ਼ ਹੋ ਜਾਂਦਾ। ਨਿਰਾਸ਼ ਹੋ ਕੇ ਕਹਿੰਦਾ ਕਿ ਮੇਰੀ ਤਾਂ ਕਿਸਮਤ ਹੀ ਮਾੜੀ ਆ, ਮੇਰਾ ਸਮਾਂ ਹੀ ਮਾੜਾ ਹੈ। ਸੋ ਹਾਲਾਤ, ਸਥਿਤੀਆਂ ਚੰਗੀਆਂ ਮਾੜੀਆਂ ਹੁੰਦੀਆਂ ਨੇ, ਸਮਾਂ ਹਰ ਇੱਕ ਦੇ ਲਈ ਇੱਕੋ ਜਿਹਾ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਆ ਚੰਗੇ ਹਾਲਾਤਾਂ ਬਾਰੇ, ਚੰਗੀਆਂ ਸਥਿਤੀਆਂ ਬਾਰੇ, ਚੰਗੇ ਸਮੇਂ ਬਾਰੇ। ਮਹਾਂਪੁਰਖ ਜੀ ਕਹਿੰਦੇ ਭਾਵੇਂ ਕਿ ਸਾਡੀ ਜ਼ਿੰਦਗੀ ਦੀ ਡੋਰ ਰੱਬ ਦੇ ਹੱਥ ਵਿੱਚ ਆ, ਸਾਨੂੰ ਜੋ ਚੀਜ਼ ਮਿਲਦੀ ਆ ਵਾਹਿਗੁਰੂ ਜੀ ਦੀ ਮਰਜ਼ੀ ਦੇ ਨਾਲ ਮਿਲਦੀ ਆ। ਸਾਨੂੰ ਕੋਈ ਵੀ ਚੀਜ਼ ਕਦੋਂ ਮਿਲਣੀ ਆ, ਕਿੰਨੀ ਮਿਲਣੀ ਆ, ਇਹ ਸਭ ਕੁਝ ਪਰਮਪਿਤਾ ਪਰਮਾਤਮਾ ਜੀ ਤੈਅ ਕਰਦੇ ਆ। ਪਰ ਨਾਲ ਨਾਲ ਇਹ ਵੀ ਸੱਚ ਆ ਕਿ ਇਨਸਾਨ ਨੂੰ ਸਭ ਕੁਝ ਉਹਦੇ ਕਰਮਾਂ ਦੇ ਆਧਾਰ ਤੇ ਮਿਲਦਾ ਏ। ਦਿੰਦੇ ਸਤਿਗੁਰ ਸੱਚੇ ਪਾਤਸ਼ਾਹ ਜੀ ਆਪ ਆ, ਪਰ ਦਿੰਦੇ ਇਨਸਾਨ ਦੇ ਕਰਮਾਂ ਦੇ ਹਿਸਾਬ ਦੇ ਨਾਲ ਆ। ਜਿਵੇਂ ਦੇ ਕਰਮ ਆਪਾਂ ਕਮਾਉਂਦੇ ਆ, ਉਵੇਂ ਦਾ ਫਲ ਵਾਹਿਗੁਰੂ ਜੀ ਕਿਸਮਤ ਦੇ ਰੂਪ ਦੇ ਵਿੱਚ ਸਾਨੂੰ ਦਿੰਦੇ ਆ। ਸੋ ਜਦੋਂ ਇਨਸਾਨ ਚੰਗੇ ਕੰਮ ਕਰਦਾ ਏ, ਉਹਦੇ ਪੁੰਨ ਬਣਦੇ ਆ, ਉਹਦੇ ਚੰਗੇ ਕਰਮ ਬਣਦੇ ਆ, ਤਾਂ ਫਿਰ ਵਾਹਿਗੁਰੂ ਜੀ ਆਪੇ ਹੀ ਪਾਸਾ ਪਲਟਾ ਦਿੰਦੇ ਆ। ਫਿਰ ਉੱਥੇ ਹਾਲਾਤ, ਸਥਿਤੀਆਂ ਜਿੰਨੀਆਂ ਮਰਜ਼ੀ ਮਾੜੀਆਂ ਹੋਣ, ਪਰ ਜਦੋਂ ਇਨਸਾਨ ਚੰਗੇ ਕਰਮ ਕਰਨਾ ਸ਼ੁਰੂ ਕਰ ਦਿੰਦਾ ਹੈ ਤਾਂ ਮਹਾਰਾਜ ਸੱਚੇ ਪਾਤਸ਼ਾਹ ਸਭ ਕੁਝ ਬਦਲ ਦਿੰਦੇ ਆ। ਉਹਨਾਂ ਨੂੰ ਪਤਾ ਹੈ ਕਿ ਪਾਸਾ ਕਿੰਜ ਪਲਟਾਉਣਾ ਹੈ। ਸਭ ਤੋਂ ਪਹਿਲਾਂ ਉਹ ਇਸ ਇਨਸਾਨ ਦੀ ਜ਼ਿੰਦਗੀ ਦਾ ਆਲਸ, ਦਲਿੱਦਰ ਦੂਰ ਕਰ ਦਿੰਦੇ ਆ, ਜਿਹਦੀ ਜ਼ਿੰਦਗੀ ਦੇ ਵਿੱਚ ਚੰਗੇ ਕਰਮਾਂ ਕਰਕੇ ਪੁੰਨ ਬਣ ਜਾਣ। ਕਹਿੰਦੇ ਮਹਾਰਾਜ ਸੱਚੇ ਪਾਤਸ਼ਾਹ ਆਲਸ, ਦਲਿੱਦਰ ਦਾ ਨਾਸ਼ ਕਰਕੇ ਉਸ ਇਨਸਾਨ ਨੂੰ ਉਦਮੀ ਬਣਾ ਦਿੰਦੇ ਆ, ਮਿਹਨਤੀ ਬਣਾਉਂਦੇ ਆ, ਹਿੰਮਤੀ ਬਣਾਉਂਦੇ ਆ। ਇਸੇ ਕਰਕੇ ਮਹਾਂਪੁਰਖ ਜੀ ਕਹਿੰਦੇ ਆ ਕਿ ਸਭ ਤੋਂ ਪਹਿਲਾਂ ਮਹਾਰਾਜ ਸੱਚੇ ਪਾਤਸ਼ਾਹ ਉਸ ਇਨਸਾਨ ਨੂੰ ਅੰਮ੍ਰਿਤ ਵੇਲਾ ਬਖਸ਼ਦੇ ਆ। ਸਵੇਰੇ ਸਵੇਰ ਜਲਦੀ ਉੱਠਣਾ। ਸੰਗਤ ਜੀ, ਇਹ ਤੁਸੀਂ ਆਪਣੇ ਆਸ-ਪਾਸ ਕਿਸੇ ਵੀ ਕਾਮਯਾਬ ਇਨਸਾਨ ਦੀ ਜੀਵਨ ਸ਼ੈਲੀ ਦੇਖ ਲਓ, ਉਹਦਾ ਜੀਵਨ ਪੜ੍ਹ ਕੇ ਦੇਖ ਲਓ, ਸੁਣ ਕੇ ਦੇਖ ਲਓ। ਹਰ ਕਾਮਯਾਬ ਇਨਸਾਨ ਦੀ ਜ਼ਿੰਦਗੀ ਦੇ ਕੁਝ ਨਿਯਮ ਆ, ਤੇ ਪਹਿਲਾ ਨਿਯਮ ਉਹ ਇਹ ਕਹੇਗਾ ਕਿ ਮੈਂ ਸਵੇਰੇ ਜਲਦੀ ਉੱਠਦਾ ਹਾਂ। ਜਿਹੜਾ ਬੰਦਾ ਸਮੇਂ ਸਿਰ ਉੱਠ ਜਾਂਦਾ ਹੈ, ਉਹਦੇ ਸਾਰੇ ਕੰਮ ਵੀ ਸਮੇਂ ਸਿਰ ਹੁੰਦੇ ਆ, ਤੇ ਜਿਹੜਾ ਬੰਦਾ ਲੇਟ ਉੱਠਦਾ ਹੈ, ਉਹ ਹਰ ਕੰਮ ਦੇ ਵਿੱਚ ਲੇਟ ਹੋ ਜਾਂਦਾ, ਜ਼ਿੰਦਗੀ ਦੇ ਵਿੱਚ ਲੇਟ ਹੋ ਜਾਂਦਾ। ਸੋ ਅੰਮ੍ਰਿਤ ਵੇਲਾ, ਸਵੇਰੇ ਜਲਦੀ ਉੱਠਣ ਦੀ ਆਦਤ ਸਾਡੇ ਚੰਗੇ ਸਮੇਂ ਦੀ ਸਭ ਤੋਂ ਪਹਿਲੀ ਨਿਸ਼ਾਨੀ ਆ, ਸਾਡੇ ਚੰਗੇ ਕਰਮਾਂ ਦੀ ਨਿਸ਼ਾਨੀ ਆ। ਅਧਿਆਤਮਕ ਪੱਖ ਤੋਂ ਵੇਖੀਏ ਤਾਂ ਮਹਾਂਪੁਰਖ ਜੀ ਕਹਿੰਦੇ ਜਦੋਂ ਇਨਸਾਨ ਜ਼ਿੰਦਗੀ 'ਚ ਕੋਈ ਵੀ ਨੇਕ ਕੰਮ ਕਰਦਾ ਏ, ਚੰਗਾ ਕੰਮ ਕਰਦਾ ਏ, ਤਾਂ ਵਾਹਿਗੁਰੂ ਜੀ ਉਹਦੇ ਤੇ ਖੁਸ਼ ਹੁੰਦੇ ਆ ਤੇ ਖੁਸ਼ ਹੋ ਕੇ ਸਭ ਤੋਂ ਪਹਿਲਾਂ ਉਹਨੂੰ ਅੰਮ੍ਰਿਤ ਵੇਲੇ ਦੀ ਦਾਤ ਦਿੰਦੇ ਆ, ਕਿਉਂਕਿ ਅੰਮ੍ਰਿਤ ਵੇਲੇ ਉੱਠਣਾ ਸਭ ਦੇ ਵੱਸ ਦੀ ਗੱਲ ਨਹੀਂ ਆ। ਜਿੱਥੇ ਅੰਮ੍ਰਿਤ ਵੇਲੇ ਦਾ ਵੇਲਾ ਬਹੁਤ ਪਾਵਰਫੁਲ ਵੇਲਾ ਏ, ਬਹੁਤ ਕੀਮਤੀ ਵੇਲਾ ਹੈ, ਭਜਨ ਬੰਦਗੀ ਕਰਨ ਦਾ ਵੇਲਾ ਏ, ਉੱਥੇ ਨਾਲ ਨਾਲ ਇਹ ਵੀ ਸੱਚ ਆ ਕਿ ਅੰਮ੍ਰਿਤ ਵੇਲੇ ਦੀ ਨੀਂਦ ਵੀ ਬਹੁਤ ਪਿਆਰੀ ਹੁੰਦੀ ਆ। ਅੰਮ੍ਰਿਤ ਵੇਲੇ ਦੇ ਵਿੱਚ ਨੀਂਦ ਨੂੰ ਤਿਆਗਣਾ ਇਹ ਵੀ ਆਪਣੇ ਆਪ ਦੇ ਵਿੱਚ ਇੱਕ ਬਹਾਦਰੀ ਦਾ ਕੰਮ ਆ। ਮਹਾਂਪੁਰਖ ਜੀ ਉਹਨਾਂ ਨੂੰ ਯੋਧੇ ਕਹਿੰਦੇ ਆ ਜਿਹੜੇ ਅੰਮ੍ਰਿਤ ਵੇਲੇ ਨੀਂਦ ਦਾ ਤਿਆਗ ਕਰਕੇ ਉੱਠ ਕੇ ਮਾਲਕ ਦੀ ਯਾਦ ਵਿੱਚ ਬੈਠ ਜਾਂਦੇ ਆ। ਸੋ ਅੰਮ੍ਰਿਤ ਵੇਲੇ ਦਾ ਉੱਠਣਾ, ਸਵੇਰੇ ਜਲਦੀ ਉੱਠਣ ਦਾ ਪਹਿਲਾ ਸੰਕੇਤ, ਪਹਿਲੀ ਨਿਸ਼ਾਨੀ ਆ ਕਿ ਸਾਡੇ ਜੀਵਨ ਦੇ ਵਿੱਚ ਹੁਣ ਚੰਗਾ ਸਮਾਂ ਸ਼ੁਰੂ ਹੋ ਗਿਆ, ਵਾਹਿਗੁਰੂ ਜੀ ਦੀ ਕਿਰਪਾ ਹੋਣੀ ਸ਼ੁਰੂ ਹੋ ਗਈ। ਦੂਸਰੀ ਨਿਸ਼ਾਨੀ ਮਹਾਂਪੁਰਖ ਜੀ ਕਹਿੰਦੇ ਕਿ ਜਦੋਂ ਬਾਣੀ ਪੜ੍ਹਨ ਦੇ ਵਿੱਚ ਮਨ ਲੱਗਣਾ ਸ਼ੁਰੂ ਹੋ ਜਾਵੇ, ਬਾਣੀ ਪੜ੍ਹਨ ਦਾ ਅੰਦਰੋਂ ਚਾਅ ਪੈਦਾ ਹੋ ਜਾਵੇ। ਬਾਣੀ ਤਾਂ ਸਾਰੇ ਪੜ੍ਹਦੇ ਆ, ਰੱਬ ਦਾ ਨਾਮ ਤਾਂ ਸਾਰੇ ਜਪਦੇ ਹੋਣਗੇ, ਪਰ ਚਾਅ ਦੇ ਨਾਲ ਕੋਈ ਕੋਈ ਜਪਦਾ ਏ, ਆਨੰਦ ਦੇ ਨਾਲ ਕੋਈ ਕੋਈ ਜਪਦਾ ਏ। ਜਦੋਂ ਸਾਡੇ ਅੰਦਰ ਇਹ ਖੇੜਾ, ਇਹ ਚਾਅ, ਆਨੰਦ ਪੈਦਾ ਹੋਣਾ ਸ਼ੁਰੂ ਹੋ ਜਾਵੇ, ਸਮਝੋ ਹੁਣ ਸਾਨੂੰ ਸਾਡੀ ਕੀਤੀ ਹੋਈ ਭਜਨ ਬੰਦਗੀ ਦਾ ਫਲ ਮਿਲ ਰਿਹਾ ਏ, ਮਾਲਕ ਦੀ ਕਿਰਪਾ ਵਰਤ ਰਹੀ ਆ। ਤੀਸਰਾ ਕਹਿੰਦੇ ਜਦੋਂ ਬੰਦੇ ਦਾ ਮਨ ਖੁਸ਼-ਖੁਸ਼ ਰਹਿਣ ਲੱਗੇ, ਮਨ ਸ਼ਾਂਤ ਰਹਿਣ ਲੱਗੇ, ਇਹ ਵੀ ਚੰਗੇ ਸਮੇਂ ਦੀ ਨਿਸ਼ਾਨੀ, ਕਿਉਂਕਿ ਜਿਹਦਾ ਮਨ ਸ਼ਾਂਤ, ਜਿਹਦਾ ਮਨ ਖੁਸ਼ ਰਹਿੰਦਾ ਏ, ਉਹਦਾ ਤਨ ਆਪਣੇ ਆਪ ਹੀ ਤੰਦਰੁਸਤ ਰਹਿੰਦਾ ਏ, ਉਹ ਆਪਣੇ ਹਰ ਇੱਕ ਕੰਮ ਨੂੰ ਵਧੀਆ ਤਰੀਕੇ ਦੇ ਨਾਲ ਕਰ ਪਾਉਂਦਾ ਏ। ਪਰ ਜੇ ਸਾਡਾ ਮਨ ਉਦਾਸ ਹੋਵੇ, ਪਰੇਸ਼ਾਨ ਹੋਵੇ, ਕਿਸੇ ਗੱਲ ਤੋਂ ਕਲਪਿਆ ਹੋਵੇ, ਤਾਂ ਅਸੀਂ ਆਪਣੇ ਕਿਸੇ ਵੀ ਕੰਮ ਨੂੰ ਵਧੀਆ ਤਰੀਕੇ ਦੇ ਨਾਲ ਨਹੀਂ ਕਰ ਪਾਉਂਦੇ। ਮਨ ਦੀ ਸ਼ਾਂਤੀ, ਮਨ ਦੀ ਖੁਸ਼ੀ ਸਾਡੀ ਕਾਮਯਾਬੀ ਦੀ ਪੱਕੀ ਨਿਸ਼ਾਨੀ ਆ। ਉਸ ਤੋਂ ਬਾਅਦ ਚੌਥਾ ਸੰਕੇਤ, ਮਹਾਂਪੁਰਖ ਜੀ ਕਹਿੰਦੇ ਵੀ ਜਦੋਂ ਸਾਡੇ ਮਨ ਦੇ ਵਿੱਚ ਦੂਜਿਆਂ ਦੇ ਭਲੇ ਦੀ ਭਾਵਨਾ ਆਉਣੀ ਸ਼ੁਰੂ ਹੋ ਜਾਵੇ, ਜਦੋਂ ਸਾਡਾ ਮਨ ਦੂਜਿਆਂ ਬਾਰੇ ਚੰਗਾ ਸੋਚਣ ਲੱਗ ਜਾਵੇ, ਸਾਡੇ ਮਨ ਦੇ ਅੰਦਰੋਂ ਈਰਖਾ, ਦਵੈਸ਼ ਖਤਮ ਹੋਣ ਲੱਗ ਜਾਣ, ਸਮਝੋ ਇਹ ਸਾਡੇ ਚੰਗੇ ਸਮੇਂ ਦੀ ਨਿਸ਼ਾਨੀ, ਕਿਉਂਕਿ ਸਾਨੂੰ ਉਹੀ ਮਿਲਦਾ ਹੈ ਜੋ ਅਸੀਂ ਆਪਣੇ ਮਨ ਦੇ ਵਿੱਚ ਦੂਜਿਆਂ ਦੇ ਪ੍ਰਤੀ ਸੋਚ ਰੱਖਦੇ ਹਾਂ। ਜਦੋਂ ਸਾਡੀ ਸੋਚ ਪੋਜ਼ੀਟਿਵ ਹੋ ਜਾਂਦੀ ਆ, ਸੋਚ ਚੰਗੀ ਹੋ ਜਾਂਦੀ ਹੈ, ਤਾਂ ਸਾਡੇ ਨਾਲ ਆਪਣੇ ਆਪ ਹੀ ਸਭ ਕੁਝ ਚੰਗਾ ਹੁੰਦਾ ਹੈ। ਉਸ ਤੋਂ ਬਾਅਦ ਮਹਾਂਪੁਰਖ ਜੀ ਕਹਿੰਦੇ ਜਦੋਂ ਇਨਸਾਨ ਆਪਣੀ ਕੀਤੀ ਹੋਈ ਹੱਕ ਸੱਚ ਦੀ ਨੇਕ ਕਮਾਈ ਦੇ ਵਿੱਚੋਂ, ਕਿਰਤ ਕਮਾਈ ਦੇ ਵਿੱਚੋਂ ਦਸਵੰਧ ਕੱਢਣਾ ਸ਼ੁਰੂ ਕਰ ਦਵੇ, ਭਾਵੇਂ ਕੋਈ ਸੱਚੇ ਮਨੋਂ 10 ਰੁਪਈਏ ਹੀ ਕੱਢ ਕੇ ਕਿਸੇ ਨੇਕ ਕੰਮ ਦੇ ਵਿੱਚ ਲਾ ਦੇਵੇ, ਕਿਸੇ ਦੇ ਭਲੇ ਦੇ ਵਿੱਚ ਲਾ ਦੇਵੇ, ਸਮਝੋ ਉਹਦੇ ਚੰਗੇ ਸਮੇਂ ਦੀ ਨਿਸ਼ਾਨੀ ਆ। ਕਿਉਂਕਿ ਜਦੋਂ ਅਸੀਂ ਕਿਸੇ ਦੇ ਲਈ ਕੁਝ ਵੀ ਚੰਗਾ ਕਰਦੇ ਹਾਂ, ਚੰਗਾ ਸੋਚਦੇ ਹਾਂ, ਤਾਂ ਉਹਦਾ ਕਈ ਗੁਣਾ ਹੋ ਕੇ ਸਾਨੂੰ ਵਾਪਸ ਮਿਲਦਾ ਹੈ। ਸੋ ਇਸ ਕਰਕੇ ਹਮੇਸ਼ਾ ਸਾਨੂੰ ਮਹਾਂਪੁਰਖ ਜੀ ਇਹੋ ਕਹਿੰਦੇ ਨੇ ਕਿ ਜੋ ਚੀਜ਼ਾਂ ਤੁਹਾਨੂੰ ਆਪਣੇ ਲਈ ਚਾਹੀਦੀਆਂ ਨੇ ਨਾ, ਉਹ ਦੂਜਿਆਂ ਦੇ ਲਈ ਮੰਗੋ। ਜੇ ਆਪਣੇ ਜੀਵਨ ਦੇ ਵਿੱਚ ਖੁਸ਼ੀਆਂ ਚਾਹੀਦੀਆਂ, ਬਰਕਤਾਂ ਚਾਹੀਦੀਆਂ, ਤੰਦਰੁਸਤੀ, ਤਰੱਕੀ ਚਾਹੀਦੀ ਆ, ਤਾਂ ਦੂਜਿਆਂ ਦੇ ਲਈ ਵੀ ਇਹ ਚੀਜ਼ਾਂ ਮੰਗੋ। ਕਿਉਂਕਿ ਸੰਗਤ ਜੀ, ਸਾਡੇ ਮਨ ਦੇ ਵਿੱਚ ਜੋ ਵੀ ਵਿਚਾਰ ਚੱਲਦੇ ਆ, ਭਾਵੇਂ ਉਹ ਸਾਡੇ ਬਾਰੇ ਚੱਲਦੇ ਆ, ਦੂਜਿਆਂ ਬਾਰੇ ਚੱਲ ਰਹੇ ਆ, ਸਾਨੂੰ ਸਾਡੀ ਮਨ ਦੀ ਸੋਚ ਦਾ ਹੀ ਮਿਲਣਾ ਹੈ। ਇਸ ਕਰਕੇ ਆਪਣੀ ਸੋਚ ਨੂੰ, ਆਪਣੇ ਸੁਭਾਅ ਨੂੰ ਬਦਲੋ। ਤੇ ਇਹ ਸਭ ਕੁਝ ਜੇਕਰ ਤੁਹਾਡੇ ਜੀਵਨ ਦੇ ਵਿੱਚ ਹੋ ਰਿਹਾ ਹੈ, ਤੁਸੀਂ ਅੰਮ੍ਰਿਤ ਵੇਲੇ ਉੱਠ ਰਹੇ ਹੋ, ਉੱਠ ਕੇ ਨਾਮ ਜਪ ਰਹੇ ਹੋ, ਭਜਨ ਬੰਦਗੀ ਕਰ ਰਹੇ ਹੋ, ਮਨ ਖੁਸ਼ ਰਹਿੰਦਾ ਏ, ਮਨ ਦੂਜਿਆਂ ਦੇ ਭਲੇ ਬਾਰੇ ਸੋਚਦਾ ਏ, ਤਾਂ ਮਾਲਕ ਦਾ ਸ਼ੁਕਰ ਮਨਾਓ। ਪਰ ਜੇਕਰ ਇਹ ਸਭ ਚੀਜ਼ਾਂ ਤੁਹਾਡੇ ਜੀਵਨ ਦੇ ਵਿੱਚ ਨਹੀਂ ਆ, ਤਾਂ ਮਾਲਕ ਦੇ ਅੱਗੇ ਅਰਦਾਸ ਬੇਨਤੀ ਕਰੋ ਕਿ ਮਹਾਰਾਜ ਸੱਚਿਆ ਪਾਤਸ਼ਾਹ, ਸਾਡੇ ਤੇ ਵੀ ਕਿਰਪਾ ਕਰੋ, ਮੇਰਾ ਵੀ ਇਹ ਆਲਸ ਦਲਿੱਦਰ ਦੂਰ ਹੋ ਜਾਵੇ, ਮੈਨੂੰ ਵੀ ਉਦਮੀ ਬਣਾਓ, ਅੰਮ੍ਰਿਤ ਵੇਲੇ ਉੱਠਣ ਦਾ ਉਦਮ ਬਖਸ਼ੋ, ਅੰਮ੍ਰਿਤ ਵੇਲਾ ਬਖਸ਼ੋ, ਅੰਮ੍ਰਿਤ ਵੇਲੇ ਦਾ ਨਿਤਨੇਮ ਬਖਸ਼ੋ। ਕਿਉਂਕਿ ਸੰਗਤ ਜੀ, ਜਿਹਨੂੰ ਅੰਮ੍ਰਿਤ ਵੇਲਾ ਮਿਲ ਗਿਆ, ਅੰਮ੍ਰਿਤ ਵੇਲੇ ਦੀ ਭਜਨ ਬੰਦਗੀ ਮਿਲ ਗਈ, ਗੁਰੂ ਦਾ ਗਿਆਨ ਮਿਲ ਗਿਆ, ਸਮਝੋ ਉਹਨੂੰ ਸਭ ਕੁਝ ਮਿਲ ਗਿਆ। ਸਿਰਫ ਅੰਮ੍ਰਿਤ ਵੇਲਾ ਅਤੇ ਅੰਮ੍ਰਿਤ ਵੇਲੇ ਦੀ ਭਜਨ ਬੰਦਗੀ ਮੰਗ ਲਓ, ਇਹ ਬਾਕੀ ਸਾਰੀਆਂ ਚੀਜ਼ਾਂ ਆਪਣੇ ਆਪ ਹੀ ਆ ਜਾਣਗੀਆਂ। ਮਨ ਆਪਣੇ ਆਪ ਖੁਸ਼ ਰਹਿਣ ਲੱਗ ਜਾਵੇਗਾ, ਤਨ ਤੰਦਰੁਸਤ ਰਹਿਣ ਲੱਗ ਜਾਵੇਗਾ, ਮਨ ਦੇ ਵਿੱਚੋਂ ਦੂਜਿਆਂ ਦੇ ਪ੍ਰਤੀ ਈਰਖਾ ਦਵੈਸ਼ ਖਤਮ ਹੋ ਜਾਵੇਗਾ, ਪ੍ਰੇਮ ਪਿਆਰ ਦੀ ਭਾਵਨਾ ਪੈਦਾ ਹੋਵੇਗੀ। ਤੇ ਸੰਗਤ ਜੀ, ਜਦੋਂ ਸਾਡੇ ਮਨ ਦੇ ਵਿੱਚੋਂ ਦੂਜਿਆਂ ਦੇ ਪ੍ਰਤੀ ਈਰਖਾ ਖਤਮ ਹੋ ਜਾਂਦੀ ਆ, ਸਮਝੋ ਅਸੀਂ ਆਪਣੇ ਆਪ ਦਾ ਭਲਾ ਕਰ ਲਿਆ, ਕਿਉਂਕਿ ਈਰਖਾ ਵਸ ਪਿਆ ਇਨਸਾਨ ਕਦੇ ਵੀ ਆਪਣੇ ਬਾਰੇ ਸੋਚ ਹੀ ਨਹੀਂ ਪਾਉਂਦਾ, ਉਹਦਾ ਤਾਂ ਪੂਰਾ ਧਿਆਨ ਦੂਜਿਆਂ ਦੀ ਜ਼ਿੰਦਗੀ ਵਿੱਚ ਰਹਿੰਦਾ ਏ। ਸੋ ਇਹ ਈਰਖਾ, ਗੁੱਸਾ, ਨਿੰਦਿਆ, ਚੁਗਲੀ, ਇਹ ਸਭ ਸਾਡੀ ਨਾਕਾਮਯਾਬੀ ਦੇ ਕਾਰਨ ਆ। ਤੇ ਇਹਨਾਂ ਤੋਂ ਦੂਰ ਅਸੀਂ ਤਾਂ ਹੋ ਸਕਦੇ ਹਾਂ ਜਦੋਂ ਅਸੀਂ ਆਪਣੇ ਮਨ ਨੂੰ ਗੁਰੂ ਚਰਨਾਂ ਨਾਲ ਜੋੜਾਂਗੇ, ਗੁਰੂ ਦੇ ਗਿਆਨ ਦੇ ਨਾਲ ਭਰਾਂਗੇ। ਸੋ ਸੰਗਤ ਜੀ, ਆਸ ਕਰਦੇ ਹਾਂ ਕਿ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਵੀਡੀਓ ਚੰਗੀ ਲੱਗੀ ਤਾਂ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਕਮੈਂਟ ਬਾਕਸ ਦੇ ਵਿੱਚ।